ਅਮਰਿਤਪਾਲ ਲੁਕਾ ਘੋੜੇ ਰੱਖੋ ਮੈਂ ਗੇ ਬੰਦੂਖਾਂ ਰੱਖੋ ਇਤਨੀ ਸਿੱਖਿਆ ਦੇ ਦੇ ਨਾ ਬੈਂ ਕਿ ਲਵੜੇ ਤੋਂ ਜਾਂ ਜਾ ਕੇ ਪੜ ਬੁੱਢ ਲਿਆ ਕਿਉਂ ਮਰਵਾਵੈਨ 1984 ਮਾ ਉਸ ਬਿੰਡਰ ਵਾਲੇ ਦਲਾਲ ਨਾ ਕਿਤਨੇ ਹਿੰਦੂਰ ਕਿਤਨੇ ਬੇਕਸੂਰ ਸਿੱਖ ਮਰਵਾਏ ਥੇ ਉਹਨਕੇ ਘਰ ਵਾਲੇ ਬਜੇਗਾ ਉਹਨਕਾ ਦੁੱਖ ਪੁੱਛਣਾ ਤੂੰ ਓਠਾ ਤਾਂ ਕੋ ਨਹੀਂ ਹੋਇਆ ਥਰਾ ਪ੍ਰੋਪੇਗੈਂਡ ਮਤੋਂ ਦਮ ਹੈ ਇਸ ਚੀਜ਼ ਨਾ ਬੋਲਣ ਦਾ ਸੱਚਾਈ ਆ ਬਾਤ ਸ੍ਰੀ ਆਮ ਬੋਲ ਲੇਗੇ ਜੋ ਥਰੀ ਸੱਚਾਈ ਹੈ ਯੂ ਥਾਰਾ ਬਾਪ ਕਰਨ ਮੋੜੀ ਸ੍ਰੀ ਆਮ ਧਰੇਗਾ ਥਾਰੇ ਸਾਹਮਣੇ ਖੋਲ ਕੇ ਜੋ ਮੇਰਾ ਕਰ ਸਕਦੇ ਹੋ ਤੁਮ ਕਰਕੇ ਦਿਖਾ ਦਿਓ ਕਰਨ ਮੋੜੀ ਹੋਇਆ ਖਾਲਸਤਾਨੀਆਂ ਤੇ ਤੱਤਾ ਇਸ ਵਾਰ ਤੱਕ ਕਰ ਦਿੱਤੀਆਂ ਹੱਦਾਂ ਪਾਰ ਤਾਂ ਮਦੇ ਠੇਕੇਦਾਰਾਂ ਨੂੰ ਦੱਸਿਆ ਬਲਾਤਕਾਰੀ ਭੈਣਾ ਨਾਲ ਵਿਆਹ ਕਰਾ ਕੇ ਵਦੀਛਾਂ ਤੇ ਸੈੱਟ ਹੋਣ ਵਾਲੀ ਨਿਛੇੜੀ ਅਮਰਤਪਾਲ ਸਿੰਘ ਦੇ ਘੋੜਿਆਂ ਤੇ ਬਧੀ ਆਸਰਾ ਰੱਖਣ ਵਾਲੇ ਬਿਆਨ ਤੇ ਵੀ ਕੱਸਿਆ ਤੰਜ ਭਾਈ ਅਮਰਤਪਾਲ ਸਿੰਘ ਨੂੰ ਗਾਲਾਂ ਨਾ ਕੀਤਾ ਸੰਬੋਧਨ ਹੋਰ ਵੀ ਬਹੁਤ ਕੁਝ ਆਉ ਦਿਖਦੇ ਆ ਸਿੱਧਾ ਵੀਡੀਓ ਚ ਚਲਦੇ ਆ ਜੇ ਤੁਸੀਂ ਸਾਡਾ ਫੇਸਬੁੱਕ ਪੇਜ ਅਜੇ ਤੱਕ ਲਾਈਕ ਨਹੀਂ ਕੀਤਾ ਤਾਂ ਸਾਡਾ ਫੇਸਬੁੱਕ ਪੇਜ ਲਾਈਕ ਕਰ ਲਓ ਹਨਾ ਸਿੱਖਿਆਤਰੀ ਗੁਰੂਆਂ ਪਿੱਤੇ ਯੂ ਹੀ ਹੈ ਭਈ ਆਪਣੀ ਭੈਣ ਗੇਲਾ ਫਾਇਦਾ ਚੁੱਕਾ ਚ ਆਪਣੀ ਭੈਣ ਘਰ ਰੇਪ ਕਰ ਲਿਓ ਆਪਣੀ ਭੈਣ ਦੇ ਨਾਲ ਸ਼ਾਦੀ ਕਰ ਲਿਓ ਬੈਰ ਬਗਜੋ ਲੇਕਿਨ ਸਚਾਈ ਦੇ ਰਸਤੇ ਪਰ ਕਦੀ ਚੜਨਾ ਇਹ ਥਰੀ ਔਕਾਤ ਹੈ ਅਮਰੀਤਪਾਲ ਨੇ ਕਹਿ ਰਿਹਾ ਪੰਜਾਬ ਮਾ ਬਿਹਾਰੀ ਪ੍ਰਧਾਨ ਬਣੇਗੇ ਰਾਤ ਰਾਤ ਮਾ ਬਿਹਾਰੀ ਕਾਂਡ ਕਰਦੇ ਉਠਾ ਅਗਲੇ ਦਿਨ ਪੈਦਾ ਹੋ ਜਾ ਘਰ ਵਾਲਾ ਉਸ ਦਾ ਬੈਠਿਆ ਕੈਨੇਡਾ ਮਾ ਇਹ ਸਚਾਈ ਹੈ ਗੁਰਦੁਆਰੇ ਮ ਬਕਰਾ ਕਟਾ ਗੁਰਦੁਆਰੇ ਮ ਮੀਟਰਾ ਜਾ ਗੁਰਦੁਆਰੇ ਕੇ ਗ੍ਰੰਥੀ ਛੋਰੀਆਂ ਕਾ ਰੇਪ ਕਰਾ ਗੁਰਦੁਆਰੇ ਕੇ ਗ੍ਰੰਥੀ ਅਮ੍ਰਿਤਧਾਰੀ ਸਿੱਖ ਆਪਸ ਮੇਂ ਇੱਕ ਦੂਸਰੇ ਗੇਲਨਾ ਸੈਕਸ ਕਰਾ ਇਹ ਹੈ ਧਰਮ ਕੀ ਰਖਵਾਲੀ ਹੈ ਅਰੇ ਬਾਤੀ ਥਾਰੇ ਜਿੱਜੇ ਕੀ ਖਲਿਸਤਾਨੀ ਹੋ ਥਰੀ ਗੈਂਡ ਮ ਦੰਮ ਸ਼ਿਰਪ ਫੇਕ ਆਈ ਡੀ ਬਣਾ ਕੇ ਕਮੈਂਟ ਮਾਰਨ ਕਾ ਔਰ ਕੁਛ ਨਹੀਂ ਥਾਰੇ ਪੱਲਾ ਕੋਈ ਕਮੈਂਟ ਮਾਰ ਕਰਨੀ ਕਾਜੇਗਾ ਈਂਡੀਆ ਜੀ 3 ਮਹੀਨੇ ਪਹਿਲਾ ਥਾਰਾ ਫੁੱਪਾ ਈਂਡੀਆ ਹੀ ਥਾ ਠੀਕ ਹੈ ਨੀ ਬਾਤ 3 ਮਹੀਨੇ ਪਹਿਲਾ ਕਰਨਮੋੜੀ ਥਾਰਾ ਜਿੱਜਾ ਈਂਡੀਆ ਮਾ ਥਾ ਬਾਕੀ ਇੱਕ ਚੀਜ਼ ਮੈਂ ਥਾ ਨਾ ਸੱਚਾਈ ਬਤਾ ਦੇ ਦੂੰ ਅਰਿਆਣਾ ਪਿਆਰ ਬਹੁਤ ਕਰਾ ਜਿਸ ਦਿਨ ਥਾਰੇ ਪਾੜਨ ਪੈ ਗਿਆ ਨੀ ਹਿੰਦੁਸਤਾਨ ਮਾ ਹੋਰ ਜਿਤਨੀ ਸਟੇਟ ਹੈ ਨੀ ਉਨ ਕੀ ਤੁਮਨ ਲੋੜ ਵੀ ਕੋਨੀ ਹੈ ਤਸੱਲੀ ਬਖਸ਼ ਥਾਰ ਐਸਾ ਇਲਾਜ ਕਰ ਦੇਂਗੇ ਨੀ ਥਮ ਖਾਲਿਸਤਾਨ ਛੋੜ ਥਮ ਤੋ ਬਹਿਣ ਚ ਕਹੀ ਕੇ ਨੀ ਰਹੇ ਸੱਚਾਈ ਤੋਂ ਇਹ ਥਮ ਤੋਂ ਕਈ ਕੇ ਨਹੀਂ ਪਹਿਲਾ ਥਾਰਾ ਪਾਕਿਸਤਾਨ ਥਾ ਥਮ ਉਸਮਾਨੀ ਰਹੇ 1947 ਮਾ 70 ਲੱਖ ਤੇ ਅੱਜ 6500 ਹੋ ਉਠੇ ਕੇ ਨਹੀਂ ਰਹੇ ਕੈਨੇਡਾ ਮਾ ਥਨ ਸਭ ਤੋਂ ਜ਼ਿਆਦਾ ਬੁਰਾ ਹਾਲ ਕਰ ਰੱਖਿਆ ਬਲਾਤਕਾਰੀ ਮਾ ਰੇਪ ਮਾ ਅਰ ਸਭ ਤੋਂ ਜ਼ਿਆਦਾ ਡੋਮੈਸਟਿਕ ਵਾਇਲੈਂਸ ਥਾਰੇ ਹੋ ਮਾ ਵਿਦੇਸ਼ਾਂ ਮਾ ਥਰੀ ਬੂ ਥਰੇ ਪਛਵਾੜੇ ਪਰ ਲਾਤ ਮਾਰਾ ਵਿਦੇਸ਼ਾਂ ਮਾ ਛੱਕੇ ਹੋ ਥਮ ਫੀਮ ਖਾਣੀਏ ਨਸ਼ੇੜੀ ਇੱਕ ਨੰਬਰ ਕੇ ਇੰਡੀਆ ਮਾ ਟਿੱਕੇ ਲੈ ਲੈ ਕੇ ਮਰ ਗਏ ਜਮੀਨ ਥਾਰੇ ਪੱਲਾ ਨਹੀਂ ਰੀ ਘੰਟਾ ਵੀ ਠੀਕ ਹੈ ਨਹੀਂ ਬਾਤ ਹੈ ਯਾਰ ਥਾਰੀ ਔਕਾਤ ਹੈ ਅੰਮ੍ਰਿਤਪਾਲ ਨੇ ਕਾ ਘੋੜੇ ਰੱਖੋ ਮਹੰਗੇ ਬੰਦੂਖਾਂ ਰੱਖੋ ਇਤਨੀ ਸਿੱਖਿਆ ਦੇ ਦੇ ਨਾ ਬੈਂ ਕਿ ਲਵੜੇ ਤੋਂ ਜਾਂ ਜਾ ਕੇ ਪੜ ਪੜ ਲਿਆ ਕਿਉਂ ਮਰਵਾਵੈ ਇਨ 1984 ਮਾ ਉਸ ਬਿੰਡਰ ਵਾਲੇ ਦਲਾਲ ਨਾ ਕਿਤਨੇ ਹਿੰਦੂ ਅਰ ਕਿਤਨੇ ਬੇਕਸੂਰ ਸਿੱਖ ਮਰਵਾਏ ਥੇ ਉਹਨਕੇ ਘਰ ਵਾਲੇ ਬਜਾਏ ਕਾ ਉਹਨਕਾ ਦੁੱਖ ਪੁੱਛਣਾ ਤੂੰ ਓਠਾ ਤਾਂ ਕੋ ਨਹੀਂ ਹੋਇਆ ਸਾਰਾ ਅਰ ਦੂਸਰੀ ਬਾਤ ਏਕ ਯਾ ਬਾਈ ਛਾਰੇ ਕੀ ਇੱਕ ਹੱਟੇ ਤਾੜੀ ਕੋਨੀ ਬਾਜ ਜਾ ਕਰਦੀ ਜੇ ਇਤਨੇ ਥਾਰੇ ਪਛਵਾੜੇ ਮੈਂ ਦਮ ਹੈ ਨਹੀਂ ਖਾਲਿਸਤਾਨ ਮੁਰਦਾਬਾਦ ਵੀ ਲਿਖਾ ਕਰ ਰੋਟਾ ਕਿਉਂ ਨਹੀਂ ਬੋਲਦੇ ਥਮ ਕਿਥਾ ਨਾ ਸਿੱਖ ਗਾਲੀ ਦੇਵਗੇ ਫਿਰ ਥਾਰੀ ਫੁੱਪਿਆ ਕੀ ਗੈਂਡ ਮਤੋਂ ਦਮ ਹੈ ਇਸ ਚੀਜ਼ ਨਾ ਬੋਲਣ ਦਾ ਸਚਾਈ ਆ ਬਾਤ ਹੈ ਸ਼ਰਿਆਮ ਬੋਲ ਲੇਗੇ ਜੋ ਥਾਰੀ ਸਚਾਈ ਹੈ ਯੂ ਥਾਰਾ ਬਾਪ ਕਰਨ ਮੋੜੀ ਸ਼ਰਿਆਮ ਧਰੇਗਾ ਥਾਰੇ ਸਾਹਮਣੇ ਖੋਲ ਕੇ ਜੋ ਮੇਰਾ ਕਰ ਸਕਦੇ ਥਮ ਕਰਕੇ ਦਿਖਾ ਦਿਓ ਥਾਰੀ ਛੁੱਟੀ ਹੈ इंडिया में गया एफआईआर करवाई है करनाल एसपी ओ बिश्मा एक रोतक मकराई और के क्रेडिटर ने इससे ज्यादा के इस वीडियो बारे ਤੁਹਾਡੇ ਕੀ ਵਿਚਾਰ ਨੇ ਆਪਣੇ ਕਮੈਂਟਾਂ ਵਿੱਚ ਜਰੂਰ ਦਿਓ ਸ਼ੇਅਰ ਕਰੋ ਪੇਜ ਲਾਈਕ ਕਰੋ ਬੀਬੀਸੀ ਇੰਟਰਨੈਸ਼ਨਲ ਰੇਡੀਓ ਕਿਸੇ ਦੇ ਵੀ ਬਿਆਨ ਦੀ ਪੁਸ਼ੀ ਨਹੀਂ ਕਰਦਾ